ਜੀ ਸਾਰਿਆਂ ਨੂੰ, ਸਵਾਗਤ ਤੁਹਾਡੇ ਆਪਣੇ YouTube channel Knit with Veerpal Sandhu. ਹਾਜ਼ਰ ਆਪਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਕੱਲ ਜਿਹੜੀ ਆਪਾਂ ਤੁਹਾਨੂੰ ਕਿੱਦਾਂ ਸਕੀਵੀ ਸਟਾਰਟ ਕਰਨੀ ਆ ਤੇ ਕਿੱਦਾਂ ਕਿੱਦਾਂ ਆਪਾਂ ਕਿੰਨੇ ਕਿੰਨੇ ਇੰਚ ਰੱਖਣਾ, ਉਸ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਅੱਜ ਆਪਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਆ। ਇਹਦੇ ਵਿੱਚ ਦੱਸਾਂਗੇ, ਉਹਦੇ part 1 ਸੀਗਾ, ਇਹ ਪਾਰਟ ਸੈਕਿੰਡ ਆ। ਤੇ ਜਿਹੜੀ ਪਿਛਲੀ ਵੀਡੀਓ ਸੀ ਤੁਸੀਂ ਉਸ ਨੂੰ ਬਹੁਤ ਪਿਆਰ ਦਿੱਤਾ ਤੇ ਭੈਣਾਂ ਦੇ ਕਮੈਂਟ ਵੀ ਆਏ। ਤਾਂ ਹੁਣ ਆਪਾਂ ਉਹਦਾ ਸਕੀਵੀ ਦਾ part 1 ਹੈ, ਫਰੰਟ ਸਾਈਡ ਹੀ ਹੈ, ਕਿੰਨਾ ਆਪਾਂ ਮੋਢੇ ਤੇ ਘਟਾਉਣੀ ਆ ਉਹ ਤੁਹਾਨੂੰ ਦੱਸਾਂਗੇ, ਠੀਕ ਹੈ। ਮੇਰੇ ਕੋਲੇ ਜੀ ਇੱਥੇ 88 ਫੰਦੇ ਆ, ਠੀਕ ਹੈ, 88 ਮੇਰੇ ਕੋਲੇ ਫੰਦੇ ਆ। ਤੇ ਇੱਥੇ ਪਹਿਲਾਂ ਮੈਂ ਤੁਹਾਨੂੰ ਮੋਢੇ ਦੀ ਕਾਟ ਦੱਸਦੀ ਆ। ਇੱਥੇ ਸਿੱਧੀ ਸਾਈਡ ਤੋਂ ਪਹਿਲਾਂ ਮੈਂ 4 ਘਟਾਉਂਗੀ, ਠੀਕ ਹੈ, ਫਿਰ ਇੱਧਰ ਪੁੱਠੀ ਸਾਈਡ ਆ ਜੂ, ਫਿਰ ਮੈਂ ਇੱਥੋਂ 4 ਘਟਾਉਂਗੀ, ਫਿਰ ਇਹ ਤੋਂ ਪੁੱਠੀ ਸਾਈਡ ਮੈਂ ਇੱਥੋਂ 3 ਘਟਾਉਂਗੀ, ਮਤਲਬ ਸਿੱਧੀ ਸਾਈਡ ਤੋਂ ਹੀ 3, ਪਹਿਲਾਂ 4 ਫਿਰ 3, ਇੱਥੇ ਵੀ ਸੇਮ 4 3। ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸੂੰਗੀ ਅੱਗੇ ਗਲੇ ਦੀ ਗੁਲਾਈ ਕਿੰਨੀ ਪਾਉਣੀ ਤੇ ਮੇਰੇ ਕੋਲ ਕਿੰਨੇ ਜੋਟੇ ਰਹਿ ਜਾਣਗੇ, ਠੀਕ ਹੈ, ਕੁੰਡੇ ਰਹਿ ਜਾਣਗੇ ਸੌਰੀ, ਠੀਕ ਹੈ। ਤਾਂ ਮੇਰੇ ਕੋਲ ਇੱਥੇ ਹੈਗੇ ਆ ਟੋਟਲ ਮੇਰੇ ਕੋਲ 88 ਫੰਦੇ ਆ, ਠੀਕ ਹੈ। ਟੋਟਲ ਮੇਰੇ ਕੋਲ ਕਿੰਨੇ ਫੰਦੇ ਆ? 88 ਫੰਦੇ ਆ, ਠੀਕ ਹੈ। ਇੱਧਰੋਂ ਵੀ ਮੈਂ ਜਿਹੜੀ ਆਹ ਸਾਈਡ ਉੱਧਰੋਂ ਵੀ ਮੈਂ 7 ਘਟਾ ਦੂੰਗੀ, ਠੀਕ ਹੈ, ਤੇ ਇੱਧਰੋਂ ਵੀ 7 ਘਟਾ ਦੂੰਗੀ, ਮਤਲਬ 88 ਚੋਂ ਮੈਂ 14 ਜਿਹੜੇ ਫੰਦੇ ਉਹ ਮਾਈਨਸ ਕਰ ਦੂੰਗੀ, ਠੀਕ ਹੈ। ਤਾਂ ਮੇਰੇ ਕੋਲ 74 ਫੰਦੇ ਰਹਿ ਜਾਣਗੇ, ਠੀਕ ਹੈ। 74 ਚੋਂ, ਠੀਕ ਹੈ, ਅੱਗੇ ਦੇਖਦੇ, 74 ਚੋਂ 10 ਜਿਹੜੇ ਕੁੰਡੇ ਆ ਉਹ ਮੈਂ ਜਿਹੜੇ ਆ ਵਿੱਚ ਹੈ ਉਹ ਮਾਈਨਸ ਕਰੂੰਗੀ, ਕਿਉਂਕਿ ਇੱਥੇ ਮੈਂ ਗਲਾ ਬਣਾਉਂਗੀ, ਤੇ 10 ਮੈਂ ਇਹਦੇ ਵਿੱਚ ਹੋਰ ਮਾਈਨਸ ਕਰ ਦੂੰਗੀ। 74 ਚੋਂ 10 ਮਾਈਨਸ ਕੀਤੇ 4 ਤੇ 6, 64 ਫੰਦੇ ਰਹਿ ਜਾਣਗੇ। 64 ਦਾ ਇੱਥੇ ਇੱਕ ਅੱਧਾ ਵਧਾ ਵੀ ਸਕਦੇ ਆ ਤੁਸੀਂ, ਜੇ ਤੁਹਾਨੂੰ ਆਪਣਾ ਲੱਗਦਾ ਵੀ ਆਹ ਜਿਹੜੇ ਮੋਢੇ ਵਾਲੀ ਸਾਈਡ ਹੈ ਜ਼ਿਆਦਾ ਹੀ ਕੁੰਡੇ ਨਾ ਰਹਿ ਜਾਣ, ਤਾਂ ਆਪਾਂ ਇੱਥੋਂ ਇੱਕ ਦੋ ਵੱਧ ਵੀ ਮਾਈਨਸ ਕਰਦੇ ਹਾਂ। ਜੇ ਮੇਰੇ ਕੋਲ ਇੱਥੇ 64 ਰਹਿ ਗਏ, ਮਤਲਬ ਮੇਰੇ 64 ਫੰਦੇ ਜਿਹੜੇ ਮੇਰੇ ਕੋਲ ਇੱਥੇ ਟੋਟਲ ਰਹਿ ਜਾਣਗੇ 10 ਆਹ ਘਟਾ ਕੇ, 64 ਚੋਂ ਮੈਂ ਦੋਨੋਂ ਸਾਈਡ 32 32 ਰੱਖ ਲੂੰਗੀ, ਠੀਕ ਹੈ, 32 32 ਰੱਖ ਲੂੰਗੀ। ਹੁਣ 32 ਚੋਂ ਜਦੋਂ ਮੈਂ 32 ਬਣਾ ਲਏ, ਫਿਰ ਦੋਨੋਂ ਸਾਈਡ ਗਲੇ ਵਾਲੀ ਸਾਈਡ ਮੈਂ ਇੱਧਰ ਵੀ 3, ਪਹਿਲਾਂ 3 ਫਿਰ 3 6 ਘਟਾਉਂਗੀ, ਇੱਧਰ ਵੀ 3 ਫਿਰ 3 ਫਿਰ 6 ਘਟਾਉਂਗੀ, ਮਤਲਬ ਦੋਨੋਂ ਸਾਈਡ ਮੇਰੇ 12 ਫੰਦੇ ਆ ਜਿਹੜੇ, ਇੱਧਰੋਂ ਵੀ 6 ਮਾਈਨਸ ਰਹਿ ਜਾਣਗੇ, ਇੱਧਰੋਂ ਵੀ 6, ਮਤਲਬ ਇੱਥੇ ਰਹਿ ਜਾਣਗੇ ਮੇਰੇ 26 ਫੰਦੇ, ਠੀਕ ਹੈ, ਸੌਰੀ, ਠੀਕ ਹੈ। ਤਾਂ ਦੋਨੋਂ ਸਾਈਡ ਮੇਰੇ ਹੈਗੇ 32 32 ਫੰਦੇ ਰਹਿ ਜਾਣਗੇ, ਠੀਕ ਹੈ, 32 32 ਰਹਿਣਗੇ, 6 6 ਮਾਈਨਸ ਕਰ ਦੂੰਗੀ, ਮਤਲਬ ਮੇਰੇ ਕੋਲ 26 26 ਫੰਦੇ ਜਿਹੜੇ ਦੋਨੋਂ ਸਾਈਡ ਰਹਿ ਜਾਣਗੇ, ਠੀਕ ਹੈ, ਦੋਨੋਂ ਸਾਈਡ 26 26 ਫੰਦੇ ਮੇਰੇ ਕੋਲ ਰਹਿ ਜਾਣਗੇ। ਜੇ ਤੁਸੀਂ ਚਾਹੁੰਦੇ ਵੀ ਅਸੀਂ 26 26 ਨਹੀਂ ਰੱਖਣੇ, ਤਾਂ ਇੱਥੇ ਜਿਹੜੇ ਮੈਂ 10 ਘਟਾਏ ਸੀ ਉੱਥੇ ਆਪਾਂ 12 ਜਾਂ 14 ਵੀ ਘਟਾ ਸਕਦੇ ਹਾਂ। ਜੇ ਆਪਾਂ ਇੱਥੇ 12 ਜਾਂ 14 ਘਟਾਵਾਂਗੇ ਤਾਂ ਫਿਰ ਆਪਣੇ ਕੋਲ ਕਿੰਨੇ ਆ, ਇੱਧਰੋਂ ਘੱਟ ਜਾਣਗੇ, ਠੀਕ ਹੈ। ਮੰਨ ਲਓ ਆਪਾਂ ਇੱਥੇ ਘਟਾ ਦੇ 12 ਫੰਦੇ, ਤਾਂ ਦੋਨੋਂ ਸਾਈਡ ਇੱਕ ਇੱਕ ਘੱਟ ਕਰ ਦਾਂਗੇ, ਮਤਲਬ 25 25 ਫੰਦੇ ਇੱਥੇ ਆਪਣੇ ਰਹਿ ਜਾਣਗੇ, ਠੀਕ ਹੈ ਜੀ। ਚਲੋ ਆਪਾਂ ਵੀਡੀਓ ਕਰਦੇ ਹਾਂ ਸਟਾਰਟ। ਇਹ ਤੇ ਨਾ ਜਾਇਓ, ਕਈ ਵਾਰੀ ਗਲਤੀ ਹੋ ਜਾਂਦਾ। ਚਲੋ ਕਰਦੇ ਹਾਂ ਵੀਡੀਓ ਸਟਾਰਟ ਤੇ ਆਪਾਂ ਤੁਹਾਨੂੰ ਦਿਖਾਉਣੀ ਆ ਵੀ ਜਿਹੜੇ ਫੰਦੇ ਆ ਕਿੱਦਾਂ ਕਿੱਦਾਂ ਘਟਾਉਣੇ ਆ।
ਕਿਉਂਕਿ ਨਾਲ ਨਾਲ ਵੀਡੀਓ ਬਣਾਉਣੀ ਹੁੰਦੀ ਹੈ ਅਤੇ ਨਾਲ ਨਾਲ ਜਿਹੜਾ ਇਹ ਜੋੜ ਘਟਾ ਵੀ ਕਰਨਾ ਹੁੰਦਾ ਅਤੇ ਕਈ ਵਾਰੀ ਪਤਾ ਨਹੀਂ ਲੱਗਦਾ, ਠੀਕ ਹੈ। ਚਲੋ ਆਪਾਂ ਦੱਸਦੇ ਹਾਂ। ਪਹਿਲਾਂ ਮੈਂ 4 ਦੱਸਿਆ ਸੀ ਨਾ ਤੁਹਾਨੂੰ, ਪਹਿਲਾਂ 4 ਘਟਾਵਾਂਗੇ, ਇਸ ਤਰ੍ਹਾਂ ਫੰਦਾ ਕਰਾਂਗੇ, 1 2 3 ਤੇ 4, ਠੀਕ ਹੈ। ਹੁਣ ਮੈਂ 4 ਘਟਾ ਤੇ ਹੁਣ ਸਾਰੀ ਜਿਹੜੀ ਸਿਲਾਈ ਹੈ ਮੈਂ ਉਸ ਤਰੀਕੇ ਨਾਲ ਹੀ ਬੁਣਨੀ ਆ। ਇੱਥੇ ਧਿਆਨ ਰੱਖਿਓ ਤੇ ਡਿਜ਼ਾਈਨ ਚੇਂਜ ਹੋਣਾ, 3 ਇੱਥੇ 6 ਪੂਰੇ ਹੋ ਗਏ ਨਾ, ਤਾਂ ਇੱਥੇ ਜਿਹੜੇ ਆ 3 ਹੈ ਮੈਂ ਉਲਟੇ ਬੁਣੂੰਗੀ, ਠੀਕ ਹੈ, ਕਿਉਂਕਿ ਡਿਜ਼ਾਈਨ ਇੱਥੇ ਕੰਪਲੀਟ ਹੋ ਗਿਆ, 6 ਬਣ ਗਏ ਉਹ ਚੀਜ਼ਾਂ। ਆ ਜਿਹੜੇ ਬਚੇ ਉਹ ਮੈਂ ਉਲਟੇ ਉਲਟੇ ਬੁਣੂੰਗੀ ਅਤੇ ਜਿਹੜੇ ਬਾਕੀ ਬਚੇ ਹੈ ਆ ਬਸ ਅੱਗੇ ਡਿਜ਼ਾਈਨ ਚੇਂਜ ਕਰਨਾ ਅਤੇ ਆਹ 8 ਸਿੱਧੇ ਬੁਣੂੰਗੀ ਮੈਂ, ਠੀਕ ਹੈ। ਆਹ ਜਿਹੜੇ ਫੰਦੇ ਉਹ ਮੈਂ ਸਿੱਧੇ ਬੁਣੂੰਗੀ 8, ਆਹ 8 ਉਲਟੇ ਬੁਣੂੰਗੀ। ਇਸ ਤਰੀਕੇ ਨਾਲ ਵੀ ਮੈਂ ਸਾਰੀ ਸਿਲਾਈ ਜਿਹੜੀ ਕੰਪਲੀਟ ਕਰਦੀ ਹਾਂ ਅਤੇ ਫਿਰ ਤੁਹਾਨੂੰ ਦੱਸਦੀ ਹਾਂ ਵੀ ਅੱਗੇ ਕੀ ਕਰਨਾ ਆਪਾਂ, ਠੀਕ ਹੈ ਜੀ। ਇਸ ਤਰੀਕੇ ਨਾਲ ਮੈਂ ਸਾਰੀ ਸਿਲਾਈ ਕੰਪਲੀਟ ਕਰ ਰਹੀ ਹਾਂ, ਠੀਕ ਹੈ। ਤਾਂ ਹੁਣ ਦੇਖ ਸਕਦੇ ਹੋ ਇੱਥੇ ਆਪਾਂ 4 ਘਟਾਏ ਸੀਗੇ ਤਾਂ ਸਿਲਾਈ ਹੁਣ ਆਪਣੀ ਉਲਟੀ ਆ ਗਈ। ਹੁਣ ਇੱਧਰੋਂ ਸਾਰਾ ਸਾਈਡ ਆਪਾਂ 4 ਘਟਾਵਾਂਗੇ, 1 2 3 ਤੇ 4। ਹੁਣ ਸਾਰੀ ਸਿਲਾਈ ਇਸ ਤਰੀਕੇ ਨਾਲ ਹੀ ਆਪਾਂ ਉਲਟੀ ਉਲਟੀ ਬੁਣ ਕੇ ਕੰਪਲੀਟ ਕਰ ਲੈਣੀ ਜਲਦੀ ਜਲਦੀ। ਸਾਰੀਆਂ ਭੈਣਾਂ ਜਿਹੜੀਆਂ ਬਹੁਤ ਸਪੋਰਟ ਕਰ ਰਹੀਆਂ ਹੈਗੀਆਂ ਅਤੇ ਆਪਾਂ ਨੂੰ ਵੀ ਹੁੰਦਾ ਵੀ ਭੈਣਾਂ ਇੰਨਾ ਜ਼ਿਆਦਾ ਪਿਆਰ ਦੇ ਰਹੀਆਂ ਤਾਂ ਆਪਾਂ ਜਲਦੀ ਜਲਦੀ ਵੀਡੀਓ ਲੈ ਕੇ ਆਈਏ। ਤਾਂ ਜਿਹੜਾ ਮੈਂ ਇਹ ਗਲਾ ਸੀਗਾ ਉਹ ਬਣਾ ਲਿਆ ਸੀਗਾ ਅਤੇ ਬਟ ਜਿਹੜੀ ਮੇਰੀ ਵੀਡੀਓ ਆ ਬਣਾਉਣ ਵਾਲੀ ਰਹਿ ਗਈ ਸੀਗੀ। ਤਾਂ ਫਿਰ ਮੈਂ ਕਿਹਾ ਭੈਣਾਂ ਨੇ ਇੰਨਾ ਪਿਆਰ ਦਿੱਤਾ ਰਾਤ ਵਾਲੀ ਵੀਡੀਓ ਨੂੰ ਆਪਾਂ ਨੂੰ, ਤਾਂ ਆਪਾਂ ਨੂੰ ਹੋਰ ਵੀਡੀਓ ਪਾਉਣੀ ਚਾਹੀਦੀ। ਤਾਂ ਫਿਰ ਮੈਂ ਉਹ ਸਾਰਾ ਗਲਾ ਜਿਹੜਾ ਉਧੇੜਿਆ ਅਤੇ ਮੈਂ ਇਹ ਦੁਬਾਰਾ ਬੁਣ ਰਹੀ ਹਾਂ ਹੁਣ ਸਪੈਸ਼ਲ ਵੀਡੀਓ ਦੇ ਲਈ। ਇੱਕ ਮੇਰੇ ਕੋਲ ਟਾਈਮ ਦੀ ਵੀ ਕਮੀ ਸੀ, ਬਟ ਫਿਰ ਵੀ ਜਿਹੜਾ ਤੁਸੀਂ ਪਿਆਰ ਦੇ ਰਹੇ ਹੋ ਤਾਂ ਉਹਦੇ ਲਈ ਆਪਾਂ ਨੂੰ ਇਹ ਦੁਬਾਰਾ ਉਧੇੜ ਕੇ ਬੁਣ ਰਹੀ ਹਾਂ।
ਕਿਉਂਕਿ ਦੂਸਰੀ ਸਕੀਵੀ 'ਤੇ ਬਣਾਉਣ 'ਤੇ ਨਾ ਟਾਈਮ ਲੱਗਦਾ, ਤਾਂ ਫਿਰ ਭੈਣਾਂ ਦੀ ਡਿਮਾਂਡ ਬਹੁਤ ਸੀ ਵੀ ਭੈਣੇ ਜਲਦੀ ਬਣਾ ਕੇ ਦੱਸੋ, ਤਾਂ ਆਪਾਂ ਕਿਹਾ ਉਸੇ ਨੂੰ ਉਧੇੜ ਲੈਂਦੇ ਹਾਂ ਅਤੇ ਭੈਣਾਂ ਨੂੰ ਦੱਸਣਾ ਜ਼ਰੂਰੀ ਆ। ਇੱਦਾਂ ਹੀ ਕਮੈਂਟ, ਲਾਈਕ, ਸ਼ੇਅਰ ਕਰਿਆ ਕਰੋ। ਆਪਾਂ ਨਵੀਆਂ ਨਵੀਆਂ ਵੀਡੀਓ ਜਦੋਂ ਤੁਸੀਂ ਕਵਾਂਗੇ ਉਦੋਂ ਹੀ ਬਸ ਅਪਲੋਡ ਕਰ ਦਿਆ ਕਰਾਂਗੇ ਨਾਲ ਦੀ ਨਾਲ ਹੀ। ਹੁਣ ਆਪਾਂ ਸਾਰੀ ਜਿੱਦਾਂ ਜਿੱਦਾਂ ਸਕੀਵੀ ਬਣਾਉਂਦੇ ਜਾਵਾਂਗੇ ਨਾ, ਤੁਹਾਨੂੰ ਦੱਸਦੇ ਜਾਵਾਂਗੇ, ਠੀਕ ਹੈ। ਉਹ part 1 ਸੀ, ਅੱਜ ਮੈਂ part 2 upload ਕਰੂੰਗੀ ਇਹ ਵਾਲਾ। ਉਸ ਵੀਡੀਓ ਵਾਂਗੂ ਇਸ ਨੂੰ ਵੀ ਇੰਨਾ ਹੀ ਪਿਆਰ ਦਿਓ, ਫਿਰ ਆਪਾਂ part 3 ਲੈ ਕੇ ਆਵਾਂਗੇ, ਠੀਕ ਹੈ। ਚਲੋ ਜੀ, ਹੁਣ ਇੱਥੇ ਆਪਾਂ 4 ਘਟਾਏ ਸੀ ਨਾ ਵਾਲੇ ਸਿੱਧੀ ਸਾਈਡ ਤੋਂ, ਠੀਕ ਹੈ। ਤਾਂ ਹੁਣ ਇੱਥੇ ਆਪਾਂ 3 ਘਟਾਵਾਂਗੇ। ਇਸ ਤਰੀਕੇ ਨਾਲ ਇਹਨੂੰ ਸਿੱਧਾ ਕਰ ਲਾਂਗੇ। 1, 2 ਤੇ 3, ਠੀਕ ਹੈ। 3 ਘਟਾ ਤੇ ਹੁਣ ਬਾਕੀ ਜਿਹੜੀ ਇਹ ਸਾਰੀ ਆਪਣੀ ਸਿਲਾਈ ਆ ਉਸ ਤਰੀਕੇ ਨਾਲ ਹੀ ਬਣੂਗੀ ਡਿਜ਼ਾਈਨ ਵਾਂਗੂ, ਠੀਕ ਹੈ। ਤਾਂ ਮੈਂ ਜਲਦੀ ਜਲਦੀ ਕੰਪਲੀਟ ਕਰਦੀ ਹਾਂ। ਜਿਹੜੀ ਆਪਣੀ ਸਿਲਾਈ ਹੈ ਇਸ ਤਰੀਕੇ ਨਾਲ ਕੰਪਲੀਟ ਹੋ ਗਈ, ਠੀਕ ਹੈ ਜੀ। ਜਿੱਦਾਂ ਇੱਥੇ ਆਪਾਂ ਘਟਾਏ ਸੀ, ਪਹਿਲਾਂ 4 ਘਟਾਏ ਆ ਨਾ, ਫਿਰ 3, ਹੁਣ ਇੱਧਰੋਂ 4 ਘਟਾਏ ਹੋਏ ਆ, ਹੁਣ ਆਪਾਂ 3 ਘਟਾਉਣੇ ਆ। ਇਸ ਤਰੀਕੇ ਨਾਲ ਸਿਲਾਈ ਪਾਉਣੀ ਹੈ। 1, 2 ਤੇ 3, ਠੀਕ ਹੈ ਜੀ। ਹੁਣ ਸਾਰੀ ਸਿਲਾਈ ਉੱਦਾਂ ਹੀ ਉਲਟੀ ਉਲਟੀ ਬੁਣ ਕੇ ਕੰਪਲੀਟ ਕਰ ਲੈਣੀ ਆਪਾਂ ਜਲਦੀ ਜਲਦੀ। ਇਸ ਤਰੀਕੇ ਨਾਲ ਆਪਣੀ ਆਹ ਸਾਰੀ ਸਿਲਾਈ ਕੰਪਲੀਟ ਹੋ ਗਈ ਤੇ ਜਿਹੜੀ ਆਪਾਂ ਦੋਨੋਂ ਸਾਈਡ 7 ਫੰਦੇ ਘਟਾਉਣੇ ਸੀ ਉਹ ਆਪਾਂ ਘਟਾ ਲਏ ਆ। ਤੁਸੀਂ ਦੇਖ ਸਕਦੇ ਹੋ 4 ਤੇ 3, ਇਸ ਸਾਈਡ ਵੀ 4 ਤੇ 3। ਹੁਣ ਆਪਾਂ ਬਣਾਉਣਾ ਇਹਦਾ ਗਲਾ, ਠੀਕ ਹੈ ਜੀ, ਗਲਾ ਬਣਾਉਣਾ। ਹੁਣ ਦੁਬਾਰਾ ਸੁਣ ਲਓ, ਪਹਿਲਾਂ ਮੈਂ 10 ਕਿਹਾ ਸੀ, ਫਿਰ ਮੈਨੂੰ 10 ਥੋੜ੍ਹੇ ਘੱਟ ਲੱਗੇ ਤਾਂ ਮੈਂ ਸੋਚਿਆ 12 ਘਟਾ ਲਾਂ, ਠੀਕ ਹੈ। ਦੁਬਾਰਾ ਦੇਖ ਲਓ ਤੁਸੀਂ, ਪਹਿਲਾਂ ਮੈਨੂੰ ਗੜਬੜ ਜਿਹੀ ਵੀ ਹੋ ਗਈ ਸੀ। ਟੋਟਲ ਆਪਣੇ ਕੋਲ 88 ਫੰਦੇ ਸੀਗੇ, ਠੀਕ ਹੈ। ਟੋਟਲ 88 ਫੰਦੇ ਸੀ ਆਪਣੇ, 7 7 ਆਪਾਂ ਦੋਨੋਂ ਸਾਈਡ ਘਟਾਤੇ, ਮਤਲਬ 14 ਫੰਦੇ ਗਏ, ਠੀਕ ਹੈ।
ਆਪਣੇ ਕੋਲ 74 ਫੰਦੇ ਰਹੇ। 74 ਚੋਂ ਆਪਾਂ 12 ਜਿਹੜੇ ਹੈਗੇ ਵਿਚਾਲੇ ਘਟਾਵਾਂਗੇ ਗਲੇ ਦੇ, ਠੀਕ ਹੈ। ਤਾਂ ਆਪਣੇ ਕੋਲੇ 62 ਫੰਦੇ ਰਹਿ ਗਏ, 62 ਫੰਦੇ ਰਹਿ ਗਏ। 62 ਚੋਂ ਜਿਹੜੇ ਹੈਗੇ ਆਪਾਂ 31 31 ਦੋਨੋਂ ਸਾਈਡ ਰੱਖਾਂਗੇ, ਠੀਕ ਹੈ। 31 ਇਸ ਸਾਈਡ, 31 ਇਸ ਸਾਈਡ। ਇਸ ਤੋਂ ਬਾਅਦ ਜਦੋਂ ਆਪਾਂ ਦੋਨੋਂ ਸਾਈਡ 31 31 ਫੰਦੇ ਰੱਖ ਲਏ, ਦੋਨੋਂ ਸਾਈਡ 6 6 ਘਟਾਵਾਂਗੇ, 6 ਇੱਧਰ 6 ਇੱਧਰ, ਠੀਕ ਹੈ। ਤਾਂ ਇੱਧਰ ਵੀ 25 ਰਹਿ ਜਾਣਗੇ, ਤਾਂ ਮਾਈਨਸ ਇੱਧਰੋਂ ਕਰ ਦਿਓ, ਤਾਂ ਇੱਧਰ ਵੀ 25, ਠੀਕ ਹੈ। 25 25 ਫੰਦੇ ਜਿਹੜੇ ਆਪਣੇ ਕੋਲ ਦੋਨੋਂ ਸਾਈਡ ਰਹਿ ਜਾਣਗੇ। ਤਾਂ ਚਲੋ ਜੀ ਵੀਡੀਓ ਕਰਦੇ ਹਾਂ ਸਟਾਰਟ। ਤਾਂ ਪਹਿਲਾਂ ਆਪਾਂ ਇੱਧਰ ਫੰਦੇ ਕਿੰਨੀ ਰੱਖਣੀ ਆ, ਇੱਧਰ ਆਪਾਂ 31 31 ਰੱਖਣੇ, ਠੀਕ ਹੈ। ਹੁਣ 31 ਫੰਦੇ ਬੁਣੂੰਗੀ ਮੈਂ, ਠੀਕ ਹੈ। ਡਿਜ਼ਾਈਨ ਦੇ ਹਿਸਾਬ ਨਾਲ ਮੈਂ 31 ਫੰਦੇ ਜਿਹੜੇ ਬੁਣੂੰਗੀ। ਆ ਇੱਕ ਉਵੇਂ 1 2 ਹੋ ਗਈ, ਸੌਰੀ, ਠੀਕ ਹੈ। ਆ ਵੀ ST 2 3 4 5 6 7 8 9, ਠੀਕ ਹੈ, 10 11 12 13 14 15 16 17 18 19 20 21 22 23 24 25 25, ਠੀਕ ਹੈ, 26 27 28 29 30 ਤੇ 31, ਠੀਕ ਹੈ। ਇਸ ਵਾਰ ਧਾਗਾ ਪਿੱਛੇ ਕਰੂੰਗੀ। ਹੁਣ ਮੈਂ 12 ਫੰਦੇ ਘਟਾਉਣੇ ਆ ਵਿੱਚੋਂ, ਠੀਕ ਹੈ। ਇਸ ਤਰੀਕੇ ਨਾਲ ਦੋ ਵਿੱਚ ਦੀ ਸਿਲਾਈਆਂ ਪਾ ਕੇ ਇਸ ਤਰੀਕੇ ਨਾਲ ਦੋ ਦਾ ਇੱਕ ਕਰਨਾ, ਇੱਕ ਘਟਾਤਾ, ਠੀਕ ਹੈ, 2 3 4 5 6 7 8 9 10 11 ਤੇ 12। ਹੁਣ ਕਈ ਵਾਰੀ ਨਾ ਇੱਕ ਅੱਧਾ ਅੱਗੇ ਪਿੱਛੇ ਰਹਿ ਜਾਂਦਾ ਹੁੰਦਾ ਅਤੇ ਆਪਾਂ ਮਾੜਾ ਜਿਹਾ ਗਿਣ ਲਾਂਗੇ ਵੀ ਆਹ ਵੀ 31 ਹੈ। 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30 ਤੇ 31, ਠੀਕ ਹੈ। ਦੋਨੋਂ ਸਾਈਡ ਹੈ ਜਿਹੜੇ ਆਪਣੇ 31 31 ਫੰਦੇ ਰਹਿ ਗਏ, ਠੀਕ ਹੈ। ਹੁਣ ਜਿਹੜਾ ਹੈਗਾ ਧਾਗਾ ਇਸ ਸਾਈਡ ਆ ਗਿਆ ਨਾ, ਤਾਂ ਹੁਣ ਆਪਾਂ ਇਸ ਸਾਈਡ ਹੀ ਬੁਣਾਂਗੇ, ਆਹ ਆਪਾਂ ਸਾਈਡ ਬਾਅਦ ਚ ਬੁਣਾਂਗੇ, ਠੀਕ ਹੈ। ਤੁਹਾਨੂੰ ਦੱਸੂਗੀ, ਬਟ ਆਪਾਂ ਅਲੱਗ ਤੋਂ ਧਾਗਾ ਲਾਵਾਂਗੇ ਕਿਉਂਕਿ ਜਿਹੜਾ ਧਾਗਾ ਉਹ ਇਸ ਸਾਈਡ ਆ ਗਿਆ, ਠੀਕ ਹੈ। ਹੁਣ ਆਪਾਂ ਉਵੇਂ ਹੀ ਡਿਜ਼ਾਈਨ ਫੋਲੋ ਕਰਨਾ, ਉਵੇਂ ਡਿਜ਼ਾਈਨ ਪਾਉਣਾ, ਠੀਕ ਹੈ। ਇਹ ਸਾਰੀ ਸਿਲਾਈ ਮੈਂ ਬੁਣਦੀ ਹਾਂ, ਤਾਂ ਫਿਰ ਜਦੋਂ ਦੁਬਾਰਾ ਆਪਾਂ ਇੱਥੋਂ ਤੱਕ ਇੱਥੇ ਆ ਗਏ ਨਾ ਵਾਪਿਸ ਮੁੜ ਕੇ, ਤਾਂ ਫਿਰ ਤੁਹਾਨੂੰ ਦੱਸਦੀ ਵੀ ਕਿਵੇਂ ਕਰਨਾ। ਆ ਮੈਂ ਜਲਦੀ ਜਲਦੀ ਆ ਵੀ ਸਿੱਧੀ ਸਿਲਾਈ ਕੰਪਲੀਟ ਕਰ ਲੂੰਗੀ ਅਤੇ ਇਹਦੀ ਉਲਟੀ ਸਾਈਡ ਆ ਕੇ ਇੱਥੋਂ ਤੱਕ ਜਦੋਂ ਦੁਬਾਰੇ ਆ ਜਾਊਂਗੀ ਉੱਥੋਂ ਦਿਖਾਉਣੀ ਤੁਹਾਨੂੰ ਮੈਂ, ਠੀਕ ਹੈ। ਹੁਣ ਆਪਾਂ ਇੱਥੇ ਆ ਗਏ, ਤਾਂ ਹੁਣ ਇੱਥੋਂ ਕੀ ਕਰਨਾ, ਇਸ ਤਰੀਕੇ ਨਾਲ ਧਾਗੇ ਨੂੰ ਸਿੱਧਾ ਕਰ ਲਓ ਜਾਂ ਐਵੇਂ ਵੀ ਕਰ ਲਓ, ਠੀਕ ਹੈ। 2 ਦਾ 1 ਕਰਨਾ ਕਿਉਂਕਿ ਇੱਥੇ ਆਪਾਂ 3 ਘਟਾਉਣੇ ਦੱਸੇ ਸੀ ਨਾ, ਆਪਾਂ ਇੱਥੋਂ ਟੋਟਲ 6 ਫੰਦੇ ਘਟਾਉਣੇ ਆ, 3 ਪਹਿਲੀ ਵਾਰ, 3 ਅਗਲੀ ਵਾਰ, ਠੀਕ ਹੈ। 2 ਦਾ 1 ਕਰਤਾ, 1 2 ਤੇ 3, ਠੀਕ ਹੈ। ਇਸ ਤਰੀਕੇ ਨਾਲ ਆਪਾਂ 3 ਫੰਦੇ ਘਟਾਉਣੇ ਆ। ਆਹ ਜਿਹੜੀ ਸ਼ੇਪ ਹੈ ਇੱਥੇ ਆਪਾਂ ਕਰੋਸ਼ੀਆ ਲਾਵਾਂਗੇ, ਫਿਰ ਇਹਦੀ ਫਿਨਿਸ਼ਿੰਗ ਵਧੀਆ ਆਊਗੀ, ਠੀਕ ਹੈ। 3 ਫੰਦੇ ਜਿਹੜੇ ਆਪਾਂ ਘਟਾ ਤੇ, ਬਾਕੀ ਸਿਲਾਈ ਜਿਹੜੀ ਉਸੇ ਤਰੀਕੇ ਨਾਲ ਹੀ ਕੰਪਲੀਟ ਕਰਨੀ ਹੈ। ਤੇ ਜਲਦੀ ਜਲਦੀ ਮੈਂ ਸਾਰਾ ਬੁਣ ਕੇ ਦੁਬਾਰਾ ਇਹ ਸਾਈਡ ਹੀ ਆਉਂਦੀ ਹਾਂ। ਆਹ ਸਾਰੀ ਸਿਲਾਈ ਸਿੱਧੀ ਬੁਣਨੀ ਹੈ, ਫਿਰ ਅਗਲੀ ਸਾਰੀ ਸਿਲਾਈ ਸੌਰੀ ਸਿੱਧੀ ਜਿਵੇਂ ਆਪਣਾ ਡਿਜ਼ਾਈਨ ਹੈ ਉਵੇਂ ਬਣੂਗੀ ਇਹ, ਤੇ ਅਗਲੀ ਸਾਰੀ ਸਿਲਾਈ ਉਲਟੀ ਬਣੂਗੀ, ਫਿਰ ਆਪਾਂ ਇੱਥੇ ਦੁਬਾਰਾ ਆਉਣਾ। ਸਾਰੀ ਸਿਲਾਈ ਜਿਹੜੀ ਇਸ ਤਰੀਕੇ ਨਾਲ ਹੀ ਕੰਪਲੀਟ ਕਰ ਲੈਣੀ ਹੈ, ਠੀਕ ਹੈ। ਫਿਰ ਆ ਗਿਆ ਆਪਾਂ ਇਹਦੀ ਉਲਟੀ ਸਾਈਡ, ਤਾਂ ਇਹ ਸਾਰੀ ਉਲਟੀ ਉਲਟੀ ਹੀ ਬਣੂਗੀ। ਸਾਰੀ ਸਿਲਾਈ ਜਿਹੜੀ ਕੰਪਲੀਟ ਕਰ ਲੈਣੀ ਆਪਾਂ ਜਲਦੀ ਜਲਦੀ।
ਠੀਕ ਹੈ, 3 ਇੱਧਰ ਘਟਾਤੇ ਸੀ, 3 ਹੁਣ ਆਪਾਂ ਘਟਾਵਾਂਗੇ। ਠੀਕ ਹੈ, 1, 2 ਤੇ 3। ਠੀਕ ਹੈ, ਹੁਣ ਤੁਸੀਂ ਦੇਖ ਸਕਦੇ ਹੋ 3 ਇੱਥੇ ਘਟਾਈ ਸੀ ਆਪਾਂ, 3 ਆ ਘਟਾਈ ਸੀ, 3 ਆ ਘਟਾਈ ਸੀ। ਹੁਣ ਆਪਣੇ ਕੋਲੇ ਪਹਿਲਾਂ ਟੋਟਲ 31 ਫੰਦੇ ਸੀਗੇ ਤੇ 6 ਘਟਾਤੇ ਆਪਾਂ, ਟੋਟਲ 25 ਰਹਿਣੇ ਚਾਹੀਦੇ ਆ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24 ਤੇ 25। ਤੁਸੀਂ ਦੇਖ ਸਕਦੇ ਹੋ ਹੁਣ ਆਪਣੇ ਕੋਲ ਟੋਟਲ ਜਿਹੜੇ 25 ਫੰਦੇ ਰਹਿ ਗਏ। ਤਾਂ ਹੁਣ ਜਿਹੜਾ ਤੁਹਾਨੂੰ ਇੱਧਰੋਂ ਘਟਾਉਣਾ ਦੱਸਤਾ ਸੀ ਵੀ ਕਿੱਦਾਂ ਘਟਾਉਣਾ, ਤੇ ਹੁਣ ਆਪਾਂ ਇੱਧਰੋਂ ਘਟਾਉਣਾ ਦੱਸਦੀ ਮੈਂ ਤੁਹਾਨੂੰ। ਇੱਧਰੋਂ ਬਸ ਵੀ ਸੇਮ ਹੀ ਘਟਾਉਣਾ ਗਾ, 6 ਫੰਦੇ ਘਟਾਉਣੇ ਆ। ਕਿ ਰਾਹ ਸਿਲਾਈ ਆਪਾਂ ਕੰਪਲੀਟ ਕਰ ਲਈਏ ਤਾਂ ਫਿਰ ਤੁਹਾਨੂੰ ਦੂਜੀ ਸਾਈਡ ਆਪਾਂ ਨੂੰ ਧਾਗਾ ਹੋਰ ਲਾਉਣਾ ਪਊਗਾ, ਕਿਉਂਕਿ ਇਹ ਸਾਈਡ ਤਾਂ ਇੱਧਰ ਚੱਲ ਰਹੀ ਹੈ, ਇੱਧਰ ਆਪਾਂ ਹੋਰ ਲਾਉਣੀ ਹੈ। ਤੇ ਕਿਰਾਂ ਸਿਲਾਈ ਕੰਪਲੀਟ ਕਰਕੇ ਮੈਂ ਉੱਧਰ ਆਉਂਦੀ ਹਾਂ। ਆਹ ਸਿਲਾਈ ਮੈਂ ਜਲਦੀ ਜਲਦੀ ਕੰਪਲੀਟ ਕਰ ਰਹੀ ਹਾਂ। ਜਿਹੜੀ ਸਾਈਡ ਆਪਾਂ ਘਟਾਤੀ ਉਹਦੀ ਉਲਟੀ ਸਾਈਡ ਹੈ ਇਹ, ਠੀਕ ਹੈ। ਤੇ ਜਿਹੜੀ ਦੂਜੀ ਸਾਈਡ ਆ ਉਹਦਾ ਇਸ ਵਾਰ ਤੋਂ ਘਟਾਉਣਾ ਸਟਾਰਟ ਹੋ ਜੂ, ਕਿਉਂਕਿ ਆਪਾਂ ਜਦੋਂ ਆਪਾਂ ਡਿਜ਼ਾਈਨ ਘਟਾਉਣੇ ਸ਼ੁਰੂ ਕੀਤੇ ਸੀ ਨਾ, ਤਾਂ ਉਦੋਂ ਉਹਦੀ ਸਿੱਧੀ ਸਾਈਡ ਬਣ ਗਈ ਸੀ ਤੇ ਇਹਦੀ ਉਲਟੀ ਸਾਈਡ ਰਹਿੰਦੀ ਸੀ। ਠੀਕ ਹੈ, ਹੁਣ ਆਪਾਂ ਇੱਥੋਂ ਘਟਾਉਣੇ ਆ ਫੰਦੇ, ਆਹ ਆਪਾਂ ਘਟਾ ਤੇ ਹੁਣ ਇੱਥੋਂ ਘਟਾਉਣੇ ਤੇ ਇੱਥੇ ਆਪਾਂ ਹੋਰ ਜਿਹੜੀ ਹੈ ਧਾਗੇ ਦਾ ਯੂਜ਼ ਕਰਾਂਗੇ।
ਬਾਅਦ 'ਚ ਆਪਾਂ ਇਹਨੂੰ ਸੀਜ਼ਰ ਨਾਲ ਕੱਟ ਕਰ ਦਾਂਗੇ, ਠੀਕ ਹੈ। ਹੁਣ ਸੇਮ ਇੱਥੇ ਸਿੱਧਾ ਘਟਾਉਣੇ ਆ, ਠੀਕ ਹੈ। ਕਿੰਨੀ ਘਟਾਉਣੇ? 2 2 3 6 3 ਫੰਦੇ, ਠੀਕ ਹੈ। 1 2 ਤੇ 3, ਠੀਕ ਹੈ। 3 ਫੰਦੇ ਘਟਾਉਣੇ ਆ। ਬਾਕੀ ਸਾਰੀ ਸਿਲਾਈ ਆਪਾਂ ਉਸ ਤਰੀਕੇ ਨਾਲ ਹੀ ਉਲਟੀ ਉਲਟੀ ਬੁਣਨੀ ਆ, ਠੀਕ ਹੈ। ਤੇ ਆਹ ਜਿਹੜੀ ਆਪਾਂ ਜਿਵੇਂ ਡਿਜ਼ਾਈਨ ਚੱਲ ਰਿਹਾ ਆਪਾਂ ਉਵੇਂ ਕੰਪਲੀਟ ਕਰਾਂਗੇ। ਆ ਗਈ ਇਹਦੀ ਉਲਟੀ ਸਾਈਡ, ਉਹ ਸੇਮ ਤਰੀਕੇ ਨਾਲ 3 ਫੰਦੇ ਜਿਹੜੇ ਘਟਾਵਾਂਗੇ, 1 2 ਤੇ 3, ਠੀਕ ਹੈ। ਤੁਸੀਂ ਸਮਝ ਸਕਦੇ ਹੋ, 3 ਇੱਥੇ ਘਟਾਈ, 3 ਇੱਥੇ ਘਟਾਈ, 6 ਫੰਦੇ ਘਟਾਉਣੇ ਸੀ ਟੋਟਲ, ਤਾਂ ਆਪਾਂ ਘਟਾਤੇ ਹੈ। ਸਾਰੀ ਸਿਲਾਈ ਬੁਣ ਕੇ ਤੁਹਾਨੂੰ ਦਿਖਾਉਣੀ ਹੈ।
ਠੀਕ ਹੈ, ਤੁਸੀਂ ਦੇਖ ਸਕਦੇ ਹੋ। ਠੀਕ ਹੈ, ਹੁਣ ਇੱਧਰ ਵੀ ਆਪਾਂ ਗਿਣਨ ਲੱਗੇ 4, 6, 8, 10, 12, 14, 16, 18, 20, 22 ਤੇ 3 25। ਟੋਟਲ ਜਿਹੜੇ 25 25 ਫੰਦੇ ਦੋਨੋਂ ਸਾਈਡ ਰਹਿ ਗਏ। ਤਾਂ ਜਿਹੜੀ ਆਪਣੀ ਗਲੇ ਦੀ ਗੁਲਾਈ ਆ ਉਹ ਵੀ ਬਣ ਗਈ। ਤੇ ਇਸ ਤੋਂ ਬਾਅਦ ਬਸ ਐਵੇਂ ਐਵੇਂ ਹੀ ਆਪਾਂ ਸਾਰਾ ਜਿੰਨਾ ਵੀ ਆਪਾਂ ਮੋਢਾ ਰੱਖਣਾ ਓਨਾ ਆਪਾਂ ਰੱਖ ਲਾਂਗੇ। ਠੀਕ ਹੈ, ਟੋਟਲ ਆਪਣੇ ਦੋਨੋਂ ਸਾਈਡ 25 25 ਫੰਦੇ ਰਹਿ ਗਏ ਆ। ਤਾਂ ਇੱਥੇ ਆਪਾਂ ਬਾਅਦ ਚ ਕਰੋਸ਼ੀਆ ਲਾਵਾਂਗੇ, ਜਿਹਦੇ ਨਾਲ ਫਿਨਿਸ਼ਿੰਗ ਹੈ ਜਿਹੜੀ ਸਹੀ ਆਊਗੀ। ਤੇ ਜਦੋਂ ਆਪਾਂ ਸਾਰਾ ਬੁਣ ਲਿਆ, ਉਹ ਆਪਾਂ ਅਗਲੇ ਪਾਰਟ 'ਚ ਪਾਵਾਂਗੇ, ਪਾਰਟ ਨੰਬਰ 3 'ਚ। ਇਹ ਪਾਰਟ ਨੰਬਰ 2 ਆ। ਧੰਨਵਾਦ ਜੀ। ਜੇ ਲਾਈਕ ਵੀਡੀਓ ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪ ਵੱਧ ਤੋਂ ਵੱਧ ਵੀਡੀਓ ਨੂੰ ਪਿਆਰ ਦਿਓ, ਤਾਂ ਫਿਰ ਆਪਾਂ ਇਹਦਾ ਪਾਰਟ 3 ਵੀ ਲੈ ਕੇ ਆਵਾਂਗੇ। ਧੰਨਵਾਦ ਜੀ।